ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨ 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 Baba Nand Singh ji ਮਹਾਰਾਜ ਕਲੇਰਾਂ ਵਾਲੇ। ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਜੀਵਨ ਪੜ੍ਹਨ ਸੁਣਨ ਦਾ ਅਸਲ ਮਤਲਬ ਤਾਂ ਆਪਣਾ ਜੀਵਨ ਸੁਧਾਰਨਾ ਹੁੰਦਾ ਹੈ। ਧੰਨ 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 Baba Nand Singh ji ਮਹਾਰਾਜ ਨਿਰੰਕਾਰ ਦੇ ਹੁਕਮ ਅਨੁਸਾਰ ਵਿਚਰਦੇ ਹੋਏ ਕਈ ਵਾਰ ਕਿਤੇ ਚਲੇ ਜਾਂਦੇ ਅਤੇ ਸੰਗਤ ਨੂੰ ਪਤਾ ਹੀ ਨਾ ਲੱਗਦਾ। ਇਸੇ ਤਰ੍ਹਾਂ ਨਿਰੰਕਾਰ ਦੇ ਹੁਕਮ ਅਨੁਸਾਰ ਵਿਚਰਦੇ ਹੋਏ ਆਪ ਜੀ ਚੂਹੀਏ ਪਹੁੰਚੇ। ਸ਼ਹਿਰ ਤੋਂ 2.5 ਕੁ ਮੀਲ ਦੂਰ ਆਪ ਜੀ ਨੇ ਨਹਿਰ ਦੇ ਸੂਏ ਕੋਲ ਆਸਣ ਰੱਖਿਆ। ਹਨੇਰੇ ਵਿੱਚ ਜਿਵੇਂ ਦੀਵੇ ਜਗਦੇ ਦਾ ਦੂਰੋਂ ਹੀ ਪਤਾ ਲੱਗ ਜਾਂਦਾ ਹੈ, ਉਵੇਂ ਹੀ ਕਰਨੀ ਵਾਲੇ ਮਹਾਂਪੁਰਖਾਂ ਦਾ ਪ੍ਰਤਾਪ ਦਸਾਂ ਦਿਸ਼ਾਵਾਂ ਵਿੱਚ ਸੁੱਤੇ ਪਏ ਹੀ ਪ੍ਰਗਟ ਹੋ ਜਾਂਦਾ ਹੈ। ਸੁਲੱਖਣ ਸਿੰਘ ਦੇ ਕੰਨੀਂ ਵੀ ਬਾਬਾ ਜੀ ਦੀ ਸੋਭਾ ਪਈ। ਸੁਣਦੇ ਸਾਰ ਹੀ ਮਨ ਵਿੱਚ ਦਰਸ਼ਨਾਂ ਦੀ ਲਾਲਸਾ ਪੈਦਾ ਹੋਈ, ਪਰ ਕਦੇ-ਕਦੇ ਮਨ ਵਿੱਚ ਸ਼ੰਕਾ ਵੀ ਉੱਠਦਾ ਕਿ ਪਤਾ ਨਹੀਂ ਇੰਨੀ ਪਹੁੰਚ ਵਾਲੇ ਹੈ ਵੀ ਕਿ ਜਿੰਨਾ ਇਹਨਾਂ ਬਾਰੇ ਸੁਣਿਆ ਹੈ। ਬੰਦੇ ਦਾ ਮਨ ਸ਼ੰਕਿਆਂ ਦਾ ਘਰ ਹੈ। ਜਿਸ ਕੋਲੋਂ ਬੰਦੇ ਨੂੰ ਕੋਈ ਲੋੜ ਹੋਵੇ, ਪਹਿਲਾਂ ਉਸ 'ਤੇ ਸ਼ੰਕਾ ਕਰਦਾ ਹੈ ਕਿ ਪਤਾ ਨਹੀਂ ਇਹ ਕੰਮ ਕਰ ਵੀ ਸਕਦਾ ਹੈ ਜਾਂ ਨਹੀਂ। ਸੁਲੱਖਣ ਸਿੰਘ ਪੇਸ਼ੇ ਵਜੋਂ ਦਰਜੀ ਸੀ, ਨੇ ਵਿਚਾਰ ਬਣਾਇਆ ਕਿ ਦਰਸ਼ਨ ਕਰ ਆਉਂਦੇ ਹਾਂ, ਜੇ ਰੱਬ ਤੱਕ ਪਹੁੰਚੇ ਹੋਣਗੇ ਤਾਂ ਨਾਂ ਲੈ ਕੇ ਬੁਲਾਣਗੇ ਅਤੇ ਮਨ ਦੀ ਗੱਲ ਪੁੱਛ ਲੈਣਗੇ। ਇਹ ਵਿਚਾਰ ਬਣਾ ਕੇ ਇੱਕ ਦਿਨ ਜਾ ਪਹੁੰਚਿਆ ਦਰਸ਼ਨਾਂ ਨੂੰ, ਪਰ ਮੱਥਾ ਨਾ ਟੇਕਿਆ ਅਤੇ ਦੂਰ ਹੀ ਖੜ੍ਹਾ ਰਿਹਾ। ਬਾਬਾ ਜੀ ਨੇ ਜਦ ਇਸ ਵੱਲ ਤੱਕਿਆ ਤਾਂ ਨਜ਼ਰਾਂ ਝੁਕ ਗਈਆਂ। ਕਿਉਂ ਭਾਈ ਸੁਲੱਖਣ ਸਿਆਂ, ਕੀ ਲੈਣ ਆਇਆ ਹੈ? ਅੰਤਰਜਾਮਤਾ ਨਾਲ ਸੱਦੇ ਤੇ ਆਉਣਾ ਹੀ ਸੀ, ਪਹਿਲਾਂ ਹੀ ਆ ਗਿਆ। ਬਾਬਾ ਜੀ ਨੇ ਮੁਸਕਰਾ ਕੇ ਬਚਨ ਕੀਤਾ। ਸੁਣਦੇ ਸਾਰ ਹੀ ਸੁਲੱਖਣ ਸਿੰਘ ਹੈਰਾਨੀ ਦੇ ਸਮੁੰਦਰ ਵਿੱਚ ਗੋਤੇ ਖਾਣ ਲੱਗਾ। ਕਰਨੀ ਕੱਪੜਿਆਂ 'ਚੋਂ ਲੀਰਾਂ ਦੀ ਚੋਰੀ ਤੇ ਕਹਿਣਾ ਅੰਤਰਜਾਮਤਾ ਦਿਖਾਉਣ। ਬਾਬਾ ਜੀ ਨੇ ਤਾੜਨਾ ਦੇ ਲਹਿਜ਼ੇ ਵਿੱਚ ਕਿਹਾ। ਭੁੱਲੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਲਈ ਮਹਾਂਪੁਰਖ ਕਈ ਵਾਰ ਤਾੜਨਾ ਵੀ ਕਰਦੇ ਨੇ, ਜੋ ਉਸ ਸਮੇਂ ਭਾਵੇਂ ਸੁਣਨ ਵਾਲੇ ਨੂੰ ਕੌੜੀ ਲੱਗੇ ਨਿੰਮ ਵਾਂਗ, ਪਰ ਕਈ ਤਰ੍ਹਾਂ ਦੇ ਰੋਗ ਵੀ ਦੂਰ ਕਰ ਦਿੰਦੀ ਹੈ। ਮਹਾਂਪੁਰਖ ਦੁਨੀਆ ਵੱਲੋਂ ਬੇਪਰਵਾਹ ਹੁੰਦੇ ਹਨ, ਪਰ ਨਿਰੰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਸੁਲੱਖਣ ਸਿੰਘ ਜਿਹੇ ਲੋਕਾਂ ਸਿੱਧੇ ਰਸਤੇ ਪਾਉਣ ਲਈ ਅੰਤਰਜਾਮਤਾ ਵੀ ਦਿਖਾਉਣੀ ਪੈਂਦੀ ਹੈ। ਬਾਬਾ ਜੀ ਦਾ ਬਚਨ ਸੁਣਨ ਸਾਰ ਹੀ ਸੁਲੱਖਣ ਸਿੰਘ ਕੱਟੇ ਹੋਏ ਟਾਹਣ ਵਾਂਗ ਬਾਬਾ ਜੀ ਦੇ ਚਰਨਾਂ 'ਤੇ ਡਿੱਗ ਪਿਆ। ਮਨ ਵਿਚਲਾ ਭਰਮ ਅੱਖਾਂ ਵਿੱਚੋਂ ਹੁਣ ਹੰਝੂ ਬਣ ਕੇ ਨਿਕਲਣ ਲੱਗਾ। ਬਖਸ਼ ਲਓ ਬਾਬਾ ਜੀ, ਬਖਸ਼ ਲਓ। ਉਸ ਦੀ ਬੇਨਤੀ ਸੁਣ ਕੇ ਹਜ਼ੂਰ ਨੇ ਉਸ ਨੂੰ ਉਠਾਇਆ ਅਤੇ ਕਿਹਾ, ਬਸ ਭਾਈ ਉੱਠ, ਸੰਗਤ ਕਰਿਆ ਕਰ। ਇਸ ਤਰ੍ਹਾਂ ਐਸਾ ਅਸਰ ਹੋਇਆ ਕਿ ਰੋਜ਼ ਦਾ ਹੀ ਸਤਸੰਗੀ ਬਣ ਗਿਆ। ਆਪਣੀ ਸਮਰੱਥਾ ਅਨੁਸਾਰ ਸੇਵਾ ਵੀ ਕਰਦਾ। ਵੈਸੇ ਤਾਂ ਸਾਰਾ ਸੰਸਾਰ ਹੀ ਆਪਣੀ ਸਮਝ ਅਨੁਸਾਰ ਸੇਵਾ ਕਰਦਾ ਹੈ, ਕੋਈ ਰਿਸ਼ਤੇਦਾਰਾਂ ਦੀ, ਕੋਈ ਮਿੱਤਰਾਂ ਦੀ, ਸੰਬੰਧੀਆਂ ਦੀ ਅਤੇ ਕੋਈ ਪਰਉਪਕਾਰੀ ਬੇਸਹਾਰਾ ਲੋਕਾਂ ਦੀ।
ਪਰ ਅੱਜ ਕੱਲ੍ਹ ਲੋਕੀ ਸਵਾਰਥ ਵਾਸਤੇ ਹੀ ਸੇਵਾ ਕਰਦੇ ਨੇ ਅਤੇ ਸਵਾਰਥ ਪੂਰਾ ਹੋ ਜਾਣ 'ਤੇ ਕਿਨਾਰਾ ਕਰ ਜਾਂਦੇ ਹਨ। ਇਹੋ ਜਿਹੇ ਸਮੇਂ ਵਿੱਚ ਬਾਬਾ ਜੀ ਵਰਗੇ ਮਹਾਂਪੁਰਖਾਂ ਦੀ ਸੇਵਾ ਸ਼ਰਧਾ ਭਾਵਨਾ ਨਾਲ ਕਰਨੀ ਬੜੇ ਉੱਤਮ ਭਾਗਾਂ ਦੀ ਨਿਸ਼ਾਨੀ ਹੈ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਇੱਕ ਦਿਨ ਸੁਲੱਖਣ ਸਿੰਘ ਦੇ ਮਨ ਵਿੱਚ ਫੁਰਨਾ ਪੈਦਾ ਹੋਇਆ ਕਿ ਕਿਉਂ ਨਾ ਮੈਂ ਮਹਾਂਪੁਰਖਾਂ ਵਾਸਤੇ ਕਛਹਿਰਾ ਸਿਉਂ ਕੇ ਲੈ ਜਾਵਾਂ। ਕੱਪੜੇ ਵੀ ਲੈ ਆਂਦੇ, ਪਰ ਮੁਸ਼ਕਿਲ ਇਹ ਸੀ ਕਿ ਕਛਹਿਰੇ ਸਿਉਣੇ ਨਹੀਂ ਸਨ ਆਉਂਦੇ। ਕੁਝ ਚਿਰ ਤਾਂ ਉਹਨੂੰ ਸਮਝ ਹੀ ਨਾ ਆਈ ਕਿ ਕੀ ਕਰੇ, ਪਰ ਫਿਰ ਖਿਆਲ ਆਇਆ ਕਿ ਬਾਬਾ ਜੀ ਜਦ ਦਿਲ ਦੀ ਗੱਲ ਬੁੱਝ ਸਕਦੇ ਹਨ ਤਾਂ ਕੀ ਕਛਹਿਰੇ ਨਹੀਂ ਸਵਾਉਣਗੇ। ਇਹ ਵਿਚਾਰ ਕਰਕੇ ਅਰਦਾਸ ਕੀਤੀ ਅਤੇ ਕਛਹਿਰੇ ਸਿਉਣੇ ਬਹਿ ਗਿਆ। ਪਤਾ ਹੀ ਨਾ ਲੱਗਾ ਕਿਵੇਂ ਇੱਕ ਕਛਹਿਰਾ ਸਿਉਂਤਾ ਗਿਆ। ਖੁਸ਼ੀ ਵਿੱਚ ਉਸੇ ਵੇਲੇ ਕਛਹਿਰੇ ਲੈ ਕੇ ਦਰਸ਼ਨਾਂ ਨੂੰ ਪਹੁੰਚਿਆ। ਬਾਬਾ ਜੀ ਸੂਏ ਵਿੱਚ ਇਸ਼ਨਾਨ ਕਰ ਰਹੇ ਸਨ। ਇਸ ਨੇ ਨਵਾਂ ਕਛਹਿਰਾ ਉੱਥੇ ਰੱਖ ਦਿੱਤਾ ਅਤੇ ਇੱਕ ਪਾਸੇ ਹੋ ਕੇ ਖੜ੍ਹ ਗਿਆ। ਬਾਬਾ ਜੀ ਨੇ ਇਸ਼ਨਾਨ ਤੋਂ ਉਪਰੰਤ ਇਸ ਕਛਹਿਰੇ ਦੇ ਰੂਪ ਵਿੱਚ ਸੁਲੱਖਣ ਸਿੰਘ ਦੀ ਸੇਵਾ ਨੂੰ ਪ੍ਰਵਾਨ ਕਰ ਲਿਆ। ਅਗਲੇ ਦਿਨ ਇਸ ਤਰ੍ਹਾਂ ਦੂਸਰਾ ਕਛਹਿਰਾ ਲੈ ਆ, ਇਸ ਨੂੰ ਵੀ ਹਜ਼ੂਰ ਨੇ ਪ੍ਰਵਾਨ ਕੀਤਾ। ਨਿਰੰਕਾਰ ਅਤੇ ਉਸਦੇ ਪੁੱਤਰ ਮਹਾਂਪੁਰਖ ਪ੍ਰੇਮ ਦੇ ਭੁੱਖੇ ਹੁੰਦੇ ਹਨ। ਇਹਨਾਂ ਨੂੰ ਕਿਸੇ ਚੀਜ਼ ਨਾਲ ਵੱਸ ਨਹੀਂ ਕੀਤਾ ਜਾ ਸਕਦਾ, ਪਰ ਪ੍ਰੇਮ ਦਾ ਬੰਧਨ, ਭਾਵਨਾ ਦਾ ਬੰਧਨ ਇਹਨਾਂ ਲਈ ਤੋੜਨਾ ਮੁਸ਼ਕਿਲ ਹੁੰਦਾ ਹੈ। ਨਿਰੰਕਾਰ ਵੀ ਮਹਾਂਪੁਰਖਾਂ ਨੂੰ ਪ੍ਰੇਰ ਕੇ ਭਾਵਨਾ ਵਾਲਿਆਂ ਦੀ ਭਾਵਨਾ ਪੂਰੀ ਕਰਦਾ ਹੈ। ਜਿਵੇਂ ਕ੍ਰਿਸ਼ਨ ਜੀ ਨੇ ਸੁਦਾਮਾ ਦੇ ਕੱਚੇ ਚੌਲ ਪ੍ਰਵਾਨ ਕੀਤੇ, ਬਿਦਰ ਦੇ ਘਰ ਕੇਲਿਆਂ ਦੇ ਛਿਲਕੇ ਪ੍ਰੇਮ ਨਾਲ ਛਕੇ ਅਤੇ ਰਾਮ ਜੀ ਨੇ ਬੇਰ ਖਾ ਕੇ ਭੀਲਣੀ ਦੀ ਸ਼ਰਧਾ ਨੂੰ ਫਲ ਲਾਏ। ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਨਿਰੰਕਾਰ ਆਪ ਵੀ ਭਾਈ ਲਾਲੋ ਵਰਗਿਆਂ ਦਾ ਪ੍ਰੇਮ ਪਾ ਕੇ ਪ੍ਰਸੰਨ ਹੋਇਆ ਅਤੇ ਉਹਨਾਂ ਦੀ ਭਾਵਨਾ ਨੂੰ ਪੂਰਾ ਕੀਤਾ। ਦਸਵੇਂ ਪਾਤਸ਼ਾਹ ਨੇ ਤੇ ਸਾਫ਼ ਫੈਸਲਾ ਸੁਣਾ ਦਿੱਤਾ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸੇ ਤਰ੍ਹਾਂ ਸੁਲੱਖਣ ਸਿੰਘ ਦਾ ਪ੍ਰੇਮ ਦੇਖ ਕੇ ਬਾਬਾ ਜੀ ਨੇ ਇਸ ਦੀ ਸੇਵਾ ਪ੍ਰਵਾਨ ਕੀਤੀ।